ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਦੋਸਤੋ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਪਹਿਲਾ ਸੂਆ ਤਾਜੀ ਸੂਈ ਝੋਟੀ ਲੈ ਕੇ ਆਏ ਹਾਂ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕਰਦੇ ਨੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਬਾਈ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਕਿੰਨਾ ਵੀਰੇ?
7588883132।
7508883132। ਜਿਹੜੀ ਵੀਰੇ ਆਪਾਂ ਸਕਰੀਨ ਤੇ ਝੋਟੀ ਦੇਖੀ ਨੇ, ਕਿੰਨਵਾਂ ਸੂਆ ਸੂਈ ਹੈ?
ਭਲੂਣ ਆ ਬਈ, ਚਾਰ ਦੰਦ ਦਾ।
ਪਹਿਲਾ ਸੂਆ, ਦੰਦਾਂ 'ਚ ਚਾਰ ਦੰਦ ਹੈ।
ਚਾਰ ਦੰਦ।
ਕੈ ਦਿਨਾਂ ਦੀ ਸੂਈ ਹੈ ਵੀਰੇ?
ਪਰਸੋਂ ਸੂਈ ਵਿੱਚ ਸਰ।
ਦੋਸਤੋ, ਪਰਸੋਂ ਦੀ ਝੋਟੀ ਸੂਈ ਹੈ ਤੇ ਕਿੰਨੀ ਕੁ ਬੋਲੀ ਹਾਜ਼ਰ ਹੈ?
7-8 ਕਿਲੋ ਬੋਲੀ ਹੋਈ।
7-8 ਕਿਲੋ ਬੋਲੀ ਹਾਜ਼ਰ ਹੈ।
8 ਕਿਲੋ ਮਿਣ ਕੇ ਲੈ ਜਾਂਦਾ ਆਉਲ ਦੀ ਗਾਰੰਟੀ ਹੋਊ, ਬੌਲੀ ਦੀ ਦੁੱਧ ਦੀ ਗਾਰੰਟੀ ਹੋਊ 7-8 ਕਿਲੋ।
ਦੋਸਤੋ, 7-8 ਕਿਲੋ ਬੋਲੀ ਮੰਨ ਲਓ, ਦੁੱਧ ਮੰਨ ਲਓ, ਤੀਜਾ ਦਿਨ ਸੂਈ ਨੂੰ ਆ, ਨਾੜੂ ਆ ਬਿਲਕੁਲ ਨਾਲ ਆ।
ਆਹ ਨਾਲ ਉਹ ਦੇਖ ਲੈ ਜਮਾ ਨਾਲ।
ਦੋਸਤੋ, ਆਹ ਦੇਖ ਸਕਦੇ ਹੋਗੇ, ਮਗਰ ਬੱਚਾ ਕੱਟਾ ਹਨਾ ਵੀਰੇ?
ਕੱਟਾ ਹਾਂ।
ਤੇ ਚਵਾਈ ਚੁਵਈ ਦੀ ਓਕੇ ਵੀਰੇ?
ਥਣ ਦੀ ਤੇ ਔਲਾਂ ਥਣ ਭਾਰ ਦੀ ਆਪਣੀ ਗਾਰੰਟੀ, ਚਵਾਈ ਦੀ ਗਾਰੰਟੀ ਆ।
ਦੋਸਤੋ, ਵੀਰ ਕਹਿੰਦਾ ਵੀ ਥਣ ਭਾਰ ਬੋਝ ਦੀ ਆਪਣੀ ਗਾਰੰਟੀ ਹੋਊ।
ਆਉਲ ਦੀ ਗਾਰੰਟੀ ਹੋਊ।
ਚੋ ਕੇ ਵੀਰ ਦੇ ਘਰੇ ਦੋ ਟਾਈਮ ਭਾਵੇਂ ਤਸੱਲੀ ਨਾਲ, ਤਿੰਨ ਟਾਈਮ ਤਸੱਲੀ ਨਾਲ ਚੋ ਸਕਦੇ ਹੋਗੇ।
ਹਾਂ, ਤਿੰਨ ਟਾਈਮ ਚੋਲੇ ਜਾਏ।
ਕੋਈ ਔਲ ਨਹੀਂ ਕਰਦੀ, ਕੋਈ ਭਾਰ ਭਰੋਟੇ ਵਾਲਾ ਕੰਮ ਨਹੀਂ ਹੈਗਾ। ਪਹਿਲਣ ਝੋਟੀ ਆ, ਸੀਲ ਸੰਤ, ਠੰਡੇ ਸੁਭਾਅ ਵਾਲੀ ਤੇ 8 ਕਿਲੋ ਵੀਰ ਕਹਿੰਦਾ ਬੋਲੀ ਮੰਨ ਲਓ, ਦੁੱਧ ਮੰਨ ਲਓ, 3 ਦਿਨਾਂ ਦੀ ਸੂਈ ਥੱਲੇ ਹਾਜ਼ਰ ਹੈ। ਦੋਸਤੋ ਵੀਰੇ, ਖੁੱਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਦੋਸਤੋ, ਦੰਦਾਂ 'ਚ ਚਾਰ ਦੰਦ, ਵੱਡਾ ਕੱਦ ਕਾਠ, ਕੋਈ ਛੋਟੀ ਨਹੀਂ ਮੰਨ ਲਿਓ, ਚੰਗਾ ਕੱਦ ਕਾਠ ਆ। ਬਾਕੀ ਬੱਚਾ ਲਾ ਕੇ ਆਪਣੀ ਪਸਮਾਈ ਹੋਈ ਹੈ ਝੋਟੀ। ਤਕਰੀਬਨ ਵੀਡੀਓ ਕਵਰ ਕਰਨ ਦਾ ਸਮਾਂ ਆਪਣਾ,
ਤੇਰੇ ਘਰ ਉਹ ਥੋੜਾ ਡਰਦੀ ਆ।
ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਤਕਰੀਬਨ 3 ਕੁ ਵਜੇ ਦੇ ਲਗਭਗ ਆ। ਦੋਸਤੋ, ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਲਓ। ਦੋਸਤੋ, ਚਵਾਈ ਚੂਈ ਦੀ ਵੀਰ ਕਹਿੰਦਾ ਓਕੇ ਆ, ਤੋਰੇ ਤਾਰੇ ਦੀ ਵੀ ਝੋਟੀ ਬਿਲਕੁਲ ਸਾਫ਼, ਬਿਲਕੁਲ ਐਨ ਕੰਪੈਕਟ ਅਡਰ, ਮੁੱਠੀ ਵਾਲਾ ਨਿਖੜਵਾਂ ਥਣ ਆ ਦੋਸਤੋ ਝੋਟੀ ਦਾ। ਵਾਜਬ ਰੇਟ ਵੀਰ ਦਾ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਪਿੰਡ ਹੈਗਾ ਵੀਰ ਦਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਮੋਬਾਈਲ ਨੰਬਰ 7508883132। ਬੱਚਾ ਲਾ ਕੇ ਧਾਰਾਂ ਮਰਵਾ ਕੇ ਦਿਖਾਵਾਂਗੇ ਤੇ ਵਾਜਬ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਲਖਵਿੰਦਰ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦ।
ਆ ਬੱਚਾ ਜੱਟ ਦਿਖਾ ਦੇ ਬਾਈ, ਬੱਚਾ ਜੱਟ ਦਿਖਾ ਦੇ।
ਦੋਸਤੋ, ਪ੍ਰੋਪਰ ਬੱਚਾ ਚੱਟਦੀ ਹੈ ਝੋਟੀ, ਆਹ ਦੇਖ ਸਕਦੇ ਹੋ ਦੋਸਤੋ, ਕੋਈ ਲੱਤ ਛਾੜ ਵਾਲਾ ਕੰਮ ਨਹੀਂ। ਪਹਿਲਣਾ ਜਿਵੇਂ ਝੋਟੀਆਂ ਹੁੰਦੀਆਂ ਵੀ ਅੱਗਾ ਪਿੱਛਾ ਕਰਦੀਆਂ ਨੇ, ਉਹ ਕੋਈ ਦਿੱਕਤ ਨਹੀਂ। ਜਿਵੇਂ ਮਈਆਂ ਦਾ ਚੋਣ ਹੁੰਦਾ ਤੀਜੇ ਚੌਥਿਆਂ ਦਾ, ਉਸ ਤਰ੍ਹਾਂ ਦਾ ਚੋਣ ਆ। ਚਵਾਈ ਦੀ ਵੀ ਬਿਲਕੁਲ ਪੋਲੀ ਆ, ਮੋਟਾ ਚੋਣ ਆ। ਵੀਰੇ, ਬੰਨ ਕੇ ਬੱਚਿਆਂ ਨੂੰ ਧਾਰਾਂ ਮਾਰ ਕੇ ਦਿਖਾ ਦੇ।
ਨਾ ਨਾ।
ਦੋਸਤੋ, ਚੰਗਾ ਚੋਣ ਪਸਮਾ ਕੱਢਿਆ ਗਾ, ਆਹ ਦੇਖ ਲਓ, ਥਣ ਦੇਖ ਲਓ, ਬਿਲਕੁਲ ਐਨ ਮੁੱਠੀ ਦਾ। ਬਾਕੀ ਝੋਟੀ ਨੂੰ ਕੋਈ ਪਾਸ ਆਸਾ ਨਹੀਂ, ਬਿਲਕੁਲ ਸਾਫ ਸੁਥਰੀ ਝੋਟੀ ਆ। ਧਾਰਾਂ ਮਾਰ ਕੇ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਤੇ ਵਾਜਬ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਲਾਂਗੇ। ਬੱਚਾ ਪ੍ਰੋਪਰ ਚੱਟਦੀ ਹੈ, ਜਿਵੇਂ ਦੂਜੇ ਤੀਜੇ ਸੂਏ ਮਈਆਂ ਮਿਲਦੀਆਂ ਹੁੰਦੀਆਂ ਨੇ, ਇਸ ਤਰ੍ਹਾਂ ਦੀ ਮਿਲਣੀ ਹੈ ਝੋਟੀ ਦੀ। ਚੰਗਾ ਕੱਦ ਕਾਠ, ਪਹਿਲਾ ਸੂਆ ਓਰੀਜਨਲ ਸੂਈ ਆ, ਦੰਦਾਂ 'ਚ ਚਾਰ ਦੰਦ, ਤੀਜਾ ਦਿਨ ਸੂਈ ਨੂੰ। ਤੇ ਲਖਵਿੰਦਰ, ਇਹਦੀ ਡਿਮਾਂਡ ਕੀ ਕੀਤੀ ਹੈ ਵੀਰੇ ਲੈਣ ਦੇਣ ਵਾਲੀ?
ਮੁੱਲ ਤਾਂ ਬਾਈ ਇੱਕ ਬੱਤੀ ਇੱਕ 30 ਦੀ, ਹਾਂ ਨਾ 2000 ਛੋੜ ਆ ਬਸ।
ਦੋਸਤੋ, ਮੁੱਲ ਵੀਰ ਕਹਿੰਦਾ ਡੂਢ ਕਰਾ ਲਓ, ਦੋ ਕਰਾ ਲਓ, ਉਹਦਾ ਕੋਈ ਫਾਇਦਾ ਨਹੀਂ। ਮੁੱਲ 1,32,000 ਹੈ, 1,30,000 ਦੀ ਝੋਟੀ ਦੇਵਾਂਗੇ। ਘਰੇ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਦੇਖ ਲਓ ਦੋਸਤੋ, ਚਵਾਈ ਚਬੂਈ ਦੀ ਬਿਲਕੁਲ ਓਕੇ ਆ।
ਵੀਰੇ ਮੂਹਰਲਿਆਂ ਚੋਂ ਵੀ ਮਾਰ ਦੇ। ਦੋਸਤੋ, ਮੂਹਰਲਿਆਂ ਚੋਂ ਵੀ ਮਾਰਤੀਆਂ, ਮਗਰਲਿਆਂ ਚੋਂ ਵੀ ਮਾਰਤੀਆਂ ਧਾਰਾਂ। ਆਹ ਦੇਖ ਲਓ ਦੋਸਤੋ, ਪਾਸਾ ਨਹੀਂ ਕੋਈ ਝੋਟੀ ਨੂੰ, ਆਸਾ ਨਹੀਂ, ਬਿਲਕੁਲ ਸਾਫ ਸੁਥਰੀ ਝੋਟੀ ਹੈ। 3 ਦਿਨਾਂ ਦੀ ਸੂਈ ਹੈ ਨਾ ਵੀਰੇ?
ਹੂੰ।
ਡਿਮਾਂਡ 1,30,000। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਦੋਸਤੋ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।